ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਛੋਟੇ ਜਿਹੇ ਬੱਚੇ ਦਾ ਇੱਕ ਪ੍ਰਵਾਸੀ ਵੱਲੋਂ ਘਿਨਾਉਣੀ ਹਰਕਤ ਕਰਕੇ ਕਤਲ ਕੀਤਾ ਜਾਂਦਾ ਹੈ, ਉਸ ਵਕਤ ਸਾਡੀ ਕੌਮ ਦੇ ਕੁਝ ਘੜੰਮ ਚੌਧਰੀ ਜਿਵੇਂ ਨਿਹੰਗ ਸਿੰਘ ਹੋ ਗਏ ਜਾਂ ਸ਼੍ਰੋਮਣੀ ਕਮੇਟੀ ਹੋ ਗਈ ਜਾਂ ਕੋਈ ਸਮਾਜ ਸੇਵੀ ਹੋ ਗਏ, ਲੱਖੇ ਸਿਧਾਣੇ, ਭਾਨੇ ਸਿੱਧੂ ਵਰਗੇ ਬਹੁਤ ਸੀ ਜਿਨ੍ਹਾਂ ਨੇ ਧਰਨੇ ਜਾ ਕੇ ਦਿੱਤੇ। ਇਸ ਤੱਕ ਕਿਹਾ ਕਿ ਪੂਰੇ ਪ੍ਰਵਾਸੀਆਂ ਨੂੰ, ਪੂਰੇ ਭਈਆਂ ਨੂੰ ਪੰਜਾਬ ਦੇ ਵਿੱਚੋਂ ਕੱਢ ਦਿੱਤਾ ਜਾਣਾ ਚਾਹੀਦਾ। ਇਹ ਕਿਹਾ ਔਰ ਇਹ ਵੀ ਕਿਹਾ ਗਿਆ ਕਿ ਉਸ ਭਈਏ ਨੂੰ ਫਾਂਸੀ ਦਿੱਤੀ ਜਾਵੇ। ਧਰਨੇ ਲਾ ਦਿੱਤੇ ਗਏ ਸੀ। ਇਹ ਸਭ ਨੂੰ ਪਤਾ ਹੈ, ਮੇਰੇ ਕਹਿਣ ਦੀ ਗੱਲ ਨਹੀਂ। ਪਰ ਹੁਣ ਜਲੰਧਰ ਦੇ ਵਿੱਚ ਜਿਹੜੀ ਇੱਕ ਬੱਚੀ ਤੇਰਾਂ ਸਾਲ ਦੀ ਇੱਕ ਸਿੱਖ ਕੌਮ ਦੇ ਇੱਕ ਗੁਰਸਿੱਖ ਵੱਲੋਂ, ਅੰਮ੍ਰਿਤਧਾਰੀ ਵੱਲੋਂ ਰੇਪ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ, ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ, ਤੇ ਉਹਦੇ ਵਾਸਤੇ ਹੁਣ ਕੋਈ ਬੋਲੂਗਾ? ਤੇ ਮੈਂ ਸ਼ਰੇਆਮ ਇਹ ਗੱਲ ਕਹਿਣਾ, ਸਾਰੇ ਮਜ਼ਹਬਾਂ ਧਰਮਾਂ ਤੋਂ ਪਹਿਲਾਂ ਇੱਕ ਇਨਸਾਨ ਹੈ ਇੱਥੇ ਪੈਦਾ ਹੋਇਆ ਧਰਤੀ ਤੇ। ਮਜ਼ਹਬਾਂ ਧਰਮਾਂ ਤੋਂ ਉੱਪਰ ਉੱਠ ਕੇ ਇਹ ਗੱਲ ਕਹਿਣ ਦੀ ਲੋੜ ਹੈ ਵੀ ਜਿਹੜਾ ਪੰਜਾਹ ਪਚਵੰਜਾ ਸਾਲ ਦਾ ਇੱਕ ਬੰਦਾ ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਇਹੋ ਜਿਹੀ ਘਿਨਾਉਣੀ ਹਰਕਤ ਕਰਦਾ, ਉਹਨੂੰ ਗਲਾ ਘੁੱਟ ਕੇ ਮਾਰ ਦਿੰਦਾ, ਕੀ ਉਹਨੂੰ ਇਹ ਪੰਜਾਬ ਵਿੱਚ ਰਹਿਣ ਦਾ ਹੱਕ ਹੈ? ਤੁਸੀਂ ਕਹਿੰਦੇ ਸੀ ਪੂਰੇ ਭਈਆਂ ਨੂੰ ਭਜਾ ਦਿਓ, ਤਾਂ ਹੁਣ ਉਹਦੇ ਪਰਿਵਾਰ ਨੂੰ ਭਜਾ ਕੇ ਦੇਖ ਲਓ, ਉਹਦੇ ਪੂਰੇ ਪਰਿਵਾਰ ਨੂੰ ਪੰਜਾਬ ਵਿੱਚੋਂ ਕੱਢ ਕੇ ਦੇਖ ਲਓ। ਆ ਜਿਹੜੇ ਕਹਿੰਦੇ ਸੀ ਗੁੱਟ ਵੱਢਦੇ ਰਹੇ ਹਾਂ, ਸੋਧਾ ਲਾ ਦਿੰਦੇ ਹੁੰਦੇ ਹਾਂ, ਹੁਣ ਲਾਓ ਸੋਧਾ। ਹੁਣ ਕਈਆਂ ਦੇ ਚਲੂਣੇ ਲੜਦੇ ਨੇ, ਤੁਸੀਂ ਅੰਮ੍ਰਿਤਧਾਰੀ ਨਾ ਕਹੋ ਜੀ, ਤੁਸੀਂ ਗੁਰਸਿੱਖ ਨਾ ਕਹੋ ਜੀ। ਤੁਹਾਡਾ ਪਤਾ ਕਿਵੇਂ ਲੱਗੂ ਵੀ ਮਖੌਟਾ ਪਾ ਕੇ ਤੁਸੀਂ ਕਿਹੋ ਜਿਹੀਆਂ ਕਰਤੂਤਾਂ ਕਰਦੇ ਹੋ, ਪਤਾ ਕਿਵੇਂ ਲੱਗੂ? ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਹਰਾਮਖੋਰ ਕਹਿ ਦਿਓਗੇ ਤਾਂ ਵਧੀਆ ਲੱਗੂ। ਇਹ ਤਾਨੇ ਮਾਰਦੇ ਨੇ, ਹਿੰਦੂਆਂ ਦੀਆਂ ਬਹੂ ਬੇਟੀਆਂ ਨੂੰ ਅਸੀਂ ਅਹਿਮਦ ਸ਼ਾਹ ਅਬਦਾਲੀ ਦੇ ਕੋਲੋਂ ਛੁਡਾਇਆ ਸੀ, ਅਸੀਂ ਯੋਧੇ ਹੁੰਦੇ ਹਾਂ, ਅਸੀਂ ਇੱਜ਼ਤਾਂ ਦੇ ਧੀਆਂ ਭੈਣਾਂ ਦੇ ਰਾਖੇ ਹੁੰਦੇ ਹਾਂ। ਸੱਚ ਲੈ ਇੱਕ ਉਹ ਕਤੀੜ ਦੀ ਵਿੱਚ ਐਂਟਰੀ ਹੋ ਗਈ ਅੰਮ੍ਰਿਤਪਾਲ ਮਹਿਰੋਂ ਦੀ। ਉਹ ਪਤਾ ਕਹਿੰਦਾ ਕਹਿੰਦਾ ਇਹਦਾ ਗਾਟਾ ਲਾਹ ਕੇ ਅਕਾਲ ਤਖਤ ਦੇ ਸਾਹਮਣੇ ਹੋਣਾ ਚਾਹੀਦਾ।
ਵੀ ਤੂੰ ਕਿੱਥੇ ਬੈਠਾ? ਕਹਿੰਦਾ ਜਦੋਂ ਕੋਈ ਪੁਰਾਣੇ ਜ਼ਮਾਨੇ ਦੀ ਗੱਲ ਮੈਂ ਕਰਾਂ, ਕੋਈ ਦਰਵਾਜ਼ੇ ਦੇ ਸਾਹਮਣੇ ਆਉਂਦਾ ਸੀ ਨਾ, ਦਰਵਾਜ਼ਾ ਖੋਲ੍ਹਣ ਵਾਸਤੇ ਜਦੋਂ ਕਿਸੇ ਕੁੜੀ ਨੂੰ ਜਾਣਾ ਪੈਂਦਾ ਸੀ, ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਉਹਨੂੰ ਚੁੰਨੀ ਸੰਭਾਲਣੀ ਪੈਂਦੀ ਸੀ। ਨੰਗੇ ਸਿਰ ਉਹ ਚੁੰਨੀ ਤੋਂ ਬਿਨਾਂ ਜਾਣੀ ਕਿ ਦਰਵਾਜ਼ਾ ਖੋਲ੍ਹਣ ਨਹੀਂ ਜਾਂਦੀ ਸੀ। ਤੇ ਇਹਨੂੰ ਕਤੀੜ ਨੂੰ ਪੁੱਛੋ ਵੀ ਤੂੰ ਜਦੋਂ ਕਮਲ ਕੌਰ ਦਾ ਕਤਲ ਕਰਕੇ ਭੱਜਿਆ, ਤੂੰ ਸਰੋਪੇ ਦੇ ਨਾਲ ਗਲਾ ਘੁੱਟ ਕੇ ਕੁੜੀ ਨੂੰ ਮਾਰਿਆ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ ਨੂੰ? ਪਤਾ ਨਹੀਂ ਕਿੱਥੇ ਬੈਠੀ ਹੈ ਕਤੀੜ, ਪਤਾ ਨਹੀਂ ਪਾਕਿਸਤਾਨ 'ਚ ਬੈਠਾ ਇਹ ਅੰਮ੍ਰਿਤਪਾਲ ਮਹਿਰੋਂ ਖੱਚ, ਤੇ ਪਤਾ ਨਹੀਂ ਦੁਬਈ ਬੈਠਾ, ਉੱਥੇ ਹੀ ਜਾ ਕੇ ਵੀਡੀਓ ਪਾਉਂਦਾ, ਕਿਤੇ ਆਡੀਓ ਕਾਲ ਤੇ ਗੱਲ ਕਰਦਾ, ਗਲ ਵੱਢ ਕੇ ਅਕਾਲ ਤਖਤ ਦੇ ਮੂਹਰੇ ਸਿੱਟ ਦਿਓ ਕਿ ਤੂੰ ਸਿੱਟ ਆ ਕੇ ਲੋਕਾਂ ਨੂੰ ਮਰਵਾਉਣਾ ਤੁਸੀਂ। ਤੇ ਹੁਣ ਕੋਈ ਵੀ ਕਤੀੜ ਸਾਹਮਣੇ ਨਹੀਂ ਆਈ। ਸੋਧਾ ਲਾ ਦਿਆਂਗੇ, ਗੁੱਟ ਵੱਢ ਦਿਆਂਗੇ, ਜਾਨੋਂ ਮਾਰ ਦਿਆਂਗੇ, ਅੱਗ ਲਾ ਦਿਆਂਗੇ। ਲਾਓ ਹੁਣ ਅੱਗ। ਹੁਣ ਆਪਦਾ ਜੇ ਕੋਈ ਮਾਤੜ ਹੁੰਦਾ ਉੱਥੇ, ਗਰੀਬ ਘਰ ਦਾ ਹੁੰਦਾ, ਹੁਣ ਕੁੱਟਮਾਰ ਕਰ ਦਿੰਦੇ, ਵੱਢ ਦਿੰਦੇ। ਪਤਾ ਨਹੀਂ ਇਹ ਕਿੱਦਾਂ ਦੇ ਲੋਕ ਆ। ਸਨੀ ਵਰਗੇ ਫੁਕਰੇ ਜਿਹੜੇ ਕਹਿੰਦੇ ਹੁੰਦੇ ਸੀ ਸੋਧਾ ਲਾਤਾ ਸੀ, ਸੂਰੀ ਨੂੰ ਮਾਰਤਾ, ਹੁਣ ਕੋਈ ਯੋਧਾ ਪਿੱਛੇ ਬਚੇ ਹੀ ਨਹੀਂ। ਸਿਮਰਨਜੀਤ ਮਾਨ ਵਰਗੇ ਭੌਂਕਦੇ ਹੁੰਦੇ ਆ ਕੁੱਤਿਆਂ ਵਾਂਗੂ, ਅਸੀਂ ਤਾਂ ਜੀ ਕੌਮ ਦੇ ਰਾਖੇ ਆਂ, ਸੋਧੇ ਲਾਉਣ ਵਾਲੇ ਆਂ, ਸੂਰਮੇ ਪੈਦਾ ਕਰਦੇ ਹਾਂ। ਹੁਣ ਸੂਰਮਾ ਕੋਈ ਸਾਹਮਣੇ ਆਉਂਦਾ ਹੀ ਨਹੀਂ, ਪਤਾ ਨਹੀਂ ਕਿਹੜੀਆਂ ਖੁੱਡਾਂ ਵਿੱਚ ਵੜਿਆ ਆ। ਲੱਖੇ ਵਰਗੀਆਂ ਕਤੀੜਾਂ, ਭਾਨੇ ਵਰਗੀਆਂ ਕਤੀੜਾਂ ਪਤਾ ਨਹੀਂ ਕਿੱਥੇ ਬੈਠੀਆਂ ਨੇ। ਹੁਣ ਲਾਓ ਜਾ ਕੇ ਧਰਨਾ, ਦਵਾਓ ਇਨਸਾਫ ਉਸ ਕੁੜੀ ਨੂੰ। ਕਾਰਨ ਇਹ ਹੈ ਵੀ ਉਹ ਅੰਮ੍ਰਿਤਧਾਰੀ ਹੈ, ਉਹ ਸਿੱਖ ਹੈ। ਸਾਡੀ ਮਿੱਟੀ ਪੱਟ ਹੁੰਦੀ ਹੈ। ਹੁਣ ਪੱਟੋ ਚੰਗੀ ਤਰ੍ਹਾਂ, ਪਤਾ ਲੱਗੇ ਵੀ ਇਹ ਪਹਿਰਾਵੇ ਦੇ ਥੱਲੇ ਕੀ ਹੈ। ਹੁਣ ਹੁਣ ਕਹੋ ਵੀ ਆਰ ਐਸ ਐਸ ਦੀਆਂ ਖਾਕੀ ਨਿੱਕਰਾਂ ਨੇ, ਕਹਿਣਾ ਬੜਾ ਸੌਖਾ ਹੈ। ਹੁਣ ਇਹਨਾਂ ਦੇ ਕਿਹੜੀ ਨਿੱਕਰ ਪਾਈ ਸੀ ਇਹਦੇ? ਤੁਸੀਂ ਕੋਈ ਵੱਡਾ ਅਫਸਰ ਵੱਡੇ ਅਹੁਦੇ ਤੇ ਬੈਠਾ ਹੈ, ਕੋਈ ਸਿੱਖ ਪ੍ਰਚਾਰਕ ਸੱਚੀ ਗੱਲ ਕਹੇ, ਤੁਸੀਂ ਝੱਟ ਕਹਿ ਦਿੰਦੇ ਹੋ ਇਹਦੇ ਖਾਕੀ ਨਿੱਕਰ ਪਾਈ ਹੈ। ਤੇ ਹੁਣ ਇਹ ਜਿਹਨੇ ਤੇਰਾਂ ਸਾਲ ਦੀ ਬੱਚੀ ਨਾਲ ਘਿਨਾਉਣੀ ਹਰਕਤ ਕੀਤੀ ਹੈ, ਇਹਦੇ ਕਿਹੜੀ ਨਿੱਕਰ ਪਾਈ ਸੀ? ਹੁਣ ਆਓ ਖੱਡਾਂ ਚੋਂ ਬਾਹਰ। ਮਤਲਬ ਹਰਾਮਖੋਰ ਕਹੀਏ ਹੁਣ ਇਹਨਾਂ ਸਾਰਿਆਂ ਨੂੰ ਵਧੀਆ, ਭਾਵੇਂ ਨਿਹੰਗ ਹੋਣ, ਜਥੇਬੰਦੀਆਂ ਹੋਣ, ਜਿਹੜਾ ਮਰਜ਼ੀ ਹੋਵੇ, ਹੁਣ ਹਰਾਮਖੋਰ ਹੀ ਕਵਾਂਗੇ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੇਰਾਂ ਸਾਲ ਦੀ ਕੁੜੀ ਦੇ ਨਾਲ ਇਹੋ ਜਿਹੀ ਗੰਦੀ ਹਰਕਤ ਕੀਤੀ ਗਈ, ਉਹਨੂੰ ਮਾਰ ਦਿੱਤਾ ਗਿਆ। ਹੁਣ ਧਰਨੇ ਲਾਉਂਦੇ ਨਹੀਂ। ਕਿਸਾਨ ਜਥੇਬੰਦੀਆਂ ਵਾਲੇ ਕਿੱਥੇ ਆ? ਬੜਾ ਬੁੜਕਦੇ ਸੀ।
ਕਿਸੇ ਭਈਏ ਨੇ ਰੇਹੜੀ ਲਾਈ ਆ, ਜਾ ਕੇ ਉਹਨੂੰ ਉਹਦੀ ਕੁੱਟਮਾਰ ਕਰਤੀ, ਉਹਦਾ ਸਮਾਨ ਤੋੜ ਭੰਨ ਕਰਤੀ। ਤੇ ਹੁਣ ਇਹ ਤਾਨਾ ਨਹੀਂ, ਇਹ ਖਰੀਆਂ ਖਰੀਆਂ ਸੁਣਾਈਆਂ ਨੇ, ਚਲੂਣੇ ਲੜਨਗੇ। ਹਲੇ ਧਮਕੀਆਂ ਦਿੰਦੇ ਆ, ਤੁਸੀਂ ਗਿਆਨੀ ਜੀ ਅੰਮ੍ਰਿਤਧਾਰੀ ਨਾ ਕਹੋ ਉਹਨੂੰ, ਤੁਸੀਂ ਗੁਰਸਿੱਖ ਨਾ ਕਹੋ, ਹੋਰ ਕੀ ਕਹੀਏ? ਦੱਸੋ ਕੀ ਕਹੀਏ? ਜਦੋਂ ਹੈਗਾ ਉਹ, ਉਹਦੇ ਨਾਮ ਨਾਲ ਸਿੰਘ ਲੱਗਿਆ, ਅੰਮ੍ਰਿਤ ਛਕਿਆ ਹੋਇਆ, ਦਾੜ੍ਹੀ ਕੇਸ ਰੱਖੇ ਨੇ, ਕਿਰਪਾਨ ਪਾਈ ਹੋਈ ਹੈ, ਹੋਰ ਕੀ ਕਹੀਏ ਉਹਨੂੰ? ਇਹਦਾ ਮਤਲਬ ਪਤਾ ਕੀ ਹੈ? ਵੀ ਇਦਾਂ ਦੇ ਤੁਹਾਡੇ ਵਿੱਚ ਹੋਰ ਬਹੁਤ ਨੇ, ਇਹ ਇੱਕ ਨਹੀਂ ਹੋਰ ਬਹੁਤ ਨੇ। ਜਦੋਂ ਇੱਕ ਦਾ ਭਾਂਡਾ ਭੰਨਾਂਗੇ ਨਾ, ਫਿਰ ਹੋਰ ਵੀ ਹੋਰ ਵੀ ਬਹੁਤ ਆਉਣਗੇ। ਇਹਦਾ ਮਤਲਬ ਇਹ ਹੈ, ਛਿੱਤਰਾਂ ਦੀ ਘਾਟ ਹੈ ਇਹਨਾਂ ਲੋਕਾਂ ਨੂੰ, ਪੂਰੀ ਕੌਮ ਦਾ ਜਲੂਸ ਕੱਢ ਕੇ ਰੱਖਤਾ, ਪੂਰੀ ਕੌਮ ਦਾ। ਤੁਹਾਡੇ ਵਰਗੇ ਪੈਦਾ ਕੀਤੇ ਸੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ। ਇਹਦਾ ਮਤਲਬ ਪਤਾ ਕੀ ਹੈ? ਜਦੋਂ ਆਪ ਹੀ ਤੁਸੀਂ ਉਹ ਗੱਪ ਮਾਰਦੇ ਹੋ, ਉੱਥੇ ਅੱਸੀ ਹਜ਼ਾਰ ਦਾ ਇਕੱਠ ਸੀ, ਪੰਜ ਸਿੰਘ ਨਿੱਤਰੇ, ਇਹਦਾ ਮਤਲਬ ਇਕੱਠਾਂ ਦੇ ਵਿੱਚ ਕੋਈ ਹੈ ਨਹੀਂ ਸੂਰਮਾ, ਇਕੱਠਾਂ ਦੇ ਵਿੱਚ ਭੇਡਾਂ ਨੇ, ਤਾਈਓ ਪੰਜ ਨਿੱਤਰੇ ਸੀ। ਇਹਦਾ ਮਤਲਬ ਇਹੀ ਹੈ, ਜਾਣੀ ਕਿ ਜੇ ਅੱਜ ਵੀ ਸੂਰਮਾ ਲੱਭਣਾ ਹੋਵੇ ਤਾਂ ਕਰੋੜਾਂ ਵਿੱਚੋਂ ਲੱਭੂ। ਤਾਂ ਮਤਲਬ ਇਹੀ ਹੈ ਵੀ ਅਸੀਂ ਸਾਰੇ ਭੇਡਾਂ ਦੀ ਤਰ੍ਹਾਂ ਤੁਰੇ ਫਿਰਦੇ ਹਾਂ। ਸਮਝ ਨਹੀਂ ਆਉਂਦੀ ਲੈ, ਜਿਹੜੇ ਬਾਬੇ ਨਾਨਕ ਨੇ ਰਾਜੇ ਸੀ ਮੁਕੱਦਮ ਕੁੱਤੇ ਤੱਕ ਸ਼ਬਦ ਵਰਤਿਆ, ਤੇ ਉਹ ਕਹੀ ਜਾਂਦੇ ਆ ਕਿ ਅੰਮ੍ਰਿਤਧਾਰੀ ਨਾ ਕਹੋ ਜੀ, ਇਹਨੂੰ ਗੁਰਸਿੱਖ ਨਾ ਕਹੋ ਜੀ, ਸਾਡੀ ਮਿੱਟੀ ਪੱਟ ਹੁੰਦੀ ਹੈ, ਮਿੱਟੀ ਪੱਟਾਂਗੇ ਚੰਗੀ ਤਰ੍ਹਾਂ। ਤੁਹਾਡੀਆਂ ਕਰਤੂਤਾਂ ਸਾਹਮਣੇ ਆਉਣ, ਪਤਾ ਲੱਗੇ ਵੀ ਤੜਕੇ ਉੱਠ ਕੇ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹੋ, ਸੁਖਮਨੀ ਸਾਹਿਬ ਪੜ੍ਹਦੇ ਹੋ, ਪੰਜ ਬਾਣੀ ਨਿਤਨੇਮ ਕਰਦੇ ਹੋ, ਤੁਹਾਡੀਆਂ ਕਰਤੂਤਾਂ ਆਹ ਨੇ, ਪਤਾ ਲੱਗੇ ਲੋਕਾਂ ਨੂੰ। ਹੁਣ ਖੁੱਡਾਂ ਚੋਂ ਬਾਹਰ ਨਿਕਲੋ, ਹੁਣ ਉਹ ਕੁੜੀ ਦੇ ਦੇ ਨਾਲ ਖੜੋ, ਇਨਸਾਫ ਦਿਵਾਓ ਉਹਨੂੰ। ਤੁਸੀਂ ਹੁਣੇ ਮਿਰਚਾਂ ਲੱਗਣਗੀਆਂ ਕਿ ਹੁਣ ਪੂਰੇ ਸਿੱਖਾਂ ਨੂੰ ਪੰਜਾਬ ਚੋਂ ਭਜਾਈਏ? ਨਾਲੇ ਸਾਡੀ ਤਾਂ ਆਬਾਦੀ ਘੱਟ ਘੱਟ ਹੀ ਹੈ ਪੰਜਾਬ ਦੇ ਵਿੱਚ, ਸਿੱਖਾਂ ਦੀ ਆਬਾਦੀ ਘੱਟ ਹੈ, ਹੁਣ ਪੂਰੇ ਸਿੱਖਾਂ ਨੂੰ ਪੰਜਾਬ ਵਿੱਚੋਂ ਭਜਾ ਦਈਏ, ਖਾਲੀ ਕਰ ਦਈਏ ਹੁਣ ਫਿਰ ਪੂਰਾ ਪੰਜਾਬ, ਜੇ ਤੁਹਾਡੀ ਗੱਲ ਮੰਨ ਲਈਏ ਤਾਂ। ਸ਼ਰਮ ਮੰਨ ਲਓ ਮਾੜੀ ਮੋਟੀ। ਜੇ ਕਿਤੇ ਇੱਕ ਕਾਰ ਪਾਏ ਨੇ ਨਾ, ਇਹ ਬਾਣੇ ਵਿੱਚ ਰਹਿੰਦੇ ਹੋ ਤਾਂ ਸਿਧਾਂਤ ਵੀ ਸਿੱਖ ਲਓ ਮਾੜਾ ਮੋਟਾ, ਅਕਲ ਤੋਂ ਕੰਮ ਵੀ ਲੈ ਲਓ ਵੀ ਸਾਡਾ ਕਿਰਦਾਰ ਕਿਹੋ ਜਿਹਾ ਹੋਣਾ ਚਾਹੀਦਾ। ਹੁਣ ਜਿੰਨੇ ਵੀ ਛਿੱਤਰ ਪੈਣੇ ਨੇ ਲੋਕਾਂ ਦੇ, ਓਨੇ ਥੋੜੇ ਆ। ਵੱਢੋ ਗੁੱਟ ਹੁਣ ਜਾ ਕੇ, ਲਾਓ ਧਰਨੇ ਹੁਣ ਜਾ ਕੇ। ਪਰ ਇਹ ਕਹੋ, ਉੱਥੇ ਬੋਰਡ ਲਿਖ ਕੇ ਲਾਇਓ ਵੀ ਇਹ ਅੰਮ੍ਰਿਤਧਾਰੀ ਸੀ, ਇਹ ਗੁਰਸਿੱਖ ਸੀ, ਇਹ ਵੀ ਨਾਲ ਬੋਰਡ ਤੇ ਲਿਖਿਓ। ਜਿਵੇਂ ਲਿਖਿਆ ਸੀ ਨਾ ਬੋਰਡ ਪਹਿਲਾਂ ਵੱਡੀਆਂ ਵੱਡੀਆਂ ਫਲੈਕਸਾਂ ਬਣਾ ਕੇ, ਭਈਏ ਭਜਾਓ ਪੰਜਾਬ ਬਚਾਓ, ਹੁਣ ਏਦਾਂ ਵੱਡੇ ਫਲੈਕਸ ਬਣਾ ਕੇ ਲਿਖਿਓ ਵੱਡੇ ਬੋਰਡਾਂ ਤੇ ਵੀ ਸਿੱਖ ਭਜਾਓ ਪੰਜਾਬ ਬਚਾਓ, ਇਹ ਕੁੜੀ ਨੂੰ ਮਾਰਨ ਵਾਲਾ ਗੁਰਸਿੱਖ ਸੀ, ਅੰਮ੍ਰਿਤਧਾਰੀ ਸੀ, ਇਹ ਇਹ ਲਿਖ ਕੇ ਲਾਇਓ ਹੁਣ, ਫਿਰ ਤੁਹਾਨੂੰ ਸ਼ਰਮ ਆਊ ਮਾੜੀ ਮੋਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।